ਤੂੰ ਜਿਨ੍ਹਾਂ ਨਾਲ ਕੰਪੇਅਰ ਕਰੇ, ਉਹ ਸਾਡੇ ਲੈਵਲ ਦੇ ਨਹੀਂ ਮਿੱਤਰਾ। ਮੈਂ ਇਹ ਗੱਲ ਬਹੁਤ ਵਾਰੀ ਕਹਿ ਚੁੱਕਿਆ, ਕਾਫੀ ਕੰਸਲਟੈਂਟ, ਕਾਫੀ ਏਜੰਟ ਸਾਡੇ ਨਾਲ ਲੱਗੇ ਹੋਏ ਸੀ ਕਿ ਭਾਜੀ, ਸਾਡੇ ਕੋਲੇ ਵਧੀਆ ਕੰਪਨੀਆਂ ਨੇ, ਸਸਤੀਆਂ ਕੰਪਨੀਆਂ ਨੇ, ਤੁਸੀਂ ਮਹਿੰਗੀਆਂ ਕੰਪਨੀਆਂ 'ਚ ਕਿਉਂ ਕੰਮ ਕਰ ਰਹੇ ਹੋ? ਸਾਡੇ ਨਾਲ ਕੰਮ ਕਰ ਲਓ, ਸਾਨੂੰ ਕੰਮ ਦੇ ਦਿਓ। ਹੁਣ ਉਹ ਅੱਜ ਬੈਠੇ ਰੋਂਦੇ ਨੇ, ਕਿਉਂਕਿ ਜਦੋਂ ਮਾੜੀਆਂ ਕੰਪਨੀਆਂ ਦੇ ਰਿਜ਼ਲਟ ਵੀ ਮਾੜੇ ਹੀ ਆਉਂਦੇ ਨੇ। ਜਦੋਂ Croatia ਨੇ ਫਿਲਟਰ ਲਾਉਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਚੱਕ ਕੇ ਸਾਰੇ ਬਾਹਰ ਮਾਰੇ, ਜਦੋਂ ਰਿਫਿਊਜ਼ਲ ਤੇ ਰਿਫਿਊਜ਼ਲ ਆ ਗਈ ਤੇ ਕਈ ਕੈਂਡੀਡੇਟ ਉਸ ਤੋਂ ਡਰ ਗਏ ਤੇ ਉਹਨਾਂ ਦੇ ਸਵਾਲ ਵੀ ਆਇਆ, ਜਿਹਦੇ ਵਿੱਚ ਸਵਾਲ ਤੁਹਾਡੇ ਤੇ ਜਵਾਬ ਦਾ ਮੈਂ ਦਊਂਗਾ। ਉਹਨਾਂ ਦਾ ਪਹਿਲਾ ਸਵਾਲ ਸੀਗਾ ਕਿ ਭਾਜੀ, ਇਸ ਟਾਈਮ ਜਿਹੜੇ ਹੈਗੇ ਕੈਬ ਡਰਾਈਵਰ ਤੇ ਜਿਹੜੇ ਡਿਲੀਵਰੀ ਬੁਆਏ ਦੇ ਵਿੱਚ ਵੀਜ਼ੇ ਨਹੀਂ ਲੱਗ ਰਹੇ। ਹਾਂਜੀ, ਉਹਨਾਂ ਕੰਪਨੀਆਂ ਦੇ ਨਹੀਂ ਲੱਗ ਰਹੇ ਜਿਨ੍ਹਾਂ ਕੰਪਨੀਆਂ ਦੇ ਵਿੱਚ ਟਰਨਓਵਰ ਸੋਲਾਂ ਹਜ਼ਾਰ ਤੋਂ ਵੀਹ ਹਜ਼ਾਰ ਜਿਹੜੀ ਯੂਰੋ ਆ ਉਹਨਾਂ ਤੋਂ ਘੱਟ ਆ, ਜਾਂ ਜਿਨ੍ਹਾਂ ਕੋਲੇ ਕੰਟਰੈਕਟ ਜਿਹੜੇ ਅਕੋਮੋਡੇਸ਼ਨ ਲੈਟਰ ਤੇ ਸੈਕੰਡ ਪਾਰਟੀ ਜਾਂ ਥਰਡ ਪਾਰਟੀ ਉਹਨਾਂ ਦੇ ਕੰਟਰੈਕਟ ਸਾਈਨ ਨਹੀਂ ਹੋਏ ਹੋਏ, ਜਾਂ ਉਹਨਾਂ ਦੇ ਵਿੱਚ ਜਿਨ੍ਹਾਂ ਕੋਲੇ ਅਕੋਮੋਡੇਸ਼ਨ ਆ, ਜਿੱਦਾਂ ਦੇ ਬੰਦੇ ਉੱਥੇ ਰੱਖੇ ਹੋਏ ਆ ਉਨੀ ਤਰ੍ਹਾਂ ਦੀ ਅਕੋਮੋਡੇਸ਼ਨ, ਵਧੀਆ ਅਕੋਮੋਡੇਸ਼ਨ ਨਹੀਂ ਹੈਗੀ, ਉਹਨਾਂ ਕੰਪਨੀਆਂ ਦੇ ਵੀਜ਼ੇ ਨਹੀਂ ਲੱਗ ਰਹੇ। ਸਾਡੇ ਵੀਜ਼ੇ ਤੁਸੀਂ ਦੇਖ ਵੀ ਰਹੇ ਹੋ, ਉੱਥੇ ਮੁੰਡੇ ਜਾਂਦੇ, ਉਹਨਾਂ ਦੀ ਰਿਵਿਊ ਵੀਡੀਓ ਵੀ ਦੇਖ ਰਹੇ ਹੋ। ਇੱਕ ਬੰਦੇ ਨੇ ਤਾਂ ਸਾਨੂੰ ਕੈਂਡੀਡੇਟ ਨੇ ਇਹ ਸਵਾਲ ਪੁੱਛਿਆ, ਕਹਿੰਦਾ ਮੈਂ ਇੱਕ ਯੂਟਿਊਬਰ ਨੂੰ ਦੇਖਿਆ, ਉਹ ਕਹਿੰਦਾ ਜੀ ਜਿਹੜਾ ਡਿਲੀਵਰੀ ਬੁਆਏ ਤੇ ਕੈਬ ਡਰਾਈਵਰ ਦੇ ਵਿੱਚ ਅਕੋਮੋਡੇਸ਼ਨ ਮਿਲਦੀ ਨਹੀਂ, ਜਦੋਂ ਕਿ ਸਾਡੇ ਭੇਜੇ ਹੋਏ ਬੱਚੇ ਉਹਨਾਂ ਨੂੰ ਇੰਡੀਅਨ ਸ਼ੈਫ ਵੀ ਮਿਲਿਆ ਹੋਇਆ, ਜਿਹੜਾ ਫੂਡ ਵੀ ਮਿਲ ਰਿਹਾ, ਪਲੱਸ ਉਹਨਾਂ ਨੂੰ ਅਕੋਮੋਡੇਸ਼ਨ ਵੀ ਵਧੀਆ ਮਿਲੀ ਹੋਈ ਆ। ਉਹਦੀ ਰਿਵਿਊ ਵੀਡੀਓ ਤੁਸੀਂ ਦੇਖ ਰਹੇ ਹੋ। ਉਹ ਉਹਨਾਂ ਦੇ ਮੂੰਹ ਤੇ ਚਪੇੜ ਹੀ ਕਹਿ ਦੋ ਕਿ ਜਦੋਂ ਕੋਈ ਗੱਲਾਂ ਕਰਨ ਵਾਲੇ ਹੁੰਦੇ ਨੇ, ਲੋਕਾਂ ਨੂੰ ਘੱਟ ਪੈਸੇ ਦੇ ਲਾਲਚ ਵਿੱਚ ਫਸਾ ਲੈਂਦੇ ਨੇ, ਮੁੜ ਕੇ ਜਾ ਕੇ ਬੱਚਿਆਂ ਦੇ ਉੱਥੇ ਅਕੋਮੋਡੇਸ਼ਨਾਂ ਦੇ ਖਰਚੇ ਹੁੰਦੇ ਨੇ, ਜਿਹੜੇ ਉਹਨਾਂ ਦੇ ਫੂਡ ਦੇ ਹੁੰਦੇ ਨੇ, ਉਹ ਜਿਹੜੇ ਕਿ ਵੀ ਕਹਿੰਦੇ ਓਹਲਾ ਰੱਖ ਲੈਂਦੇ ਨੇ, ਉਹ ਵਿਚੋਲੇ ਦਾ ਕੰਮ ਕਰਦੇ ਨੇ, ਜਿਹੜੇ ਕਹਿੰਦੇ ਵਿਚੋਲਾ ਵਿੱਚ ਓਹਲੇ ਵਾਲਾ ਕੰਮ ਕਰ ਦਿੰਦੇ ਨੇ। ਜਦੋਂ ਫਿਰ ਕੈਂਡੀਡੇਟ ਉੱਥੇ ਜਾਂਦਾ, ਉਹਨੂੰ ਉਦੋਂ ਪਤਾ ਲੱਗਦਾ ਯਾਰ ਮੈਂ ਅਕੋਮੋਡੇਸ਼ਨ ਦੇ ਪੈਸੇ ਦੇਈ ਜਾਂਦਾ, ਫੂਡ ਦੇ ਪੈਸੇ ਦੇਈ ਜਾਂਦਾ, ਬਾਈਕ ਦੇ ਪੈਸੇ ਦੇਈ ਜਾਂਦਾ, ਉਹਦੇ ਫਿਊਲ ਦੇ ਪੈਸੇ ਦੇਈ ਜਾਂਦਾ। ਉਦੋਂ ਉਹਨੂੰ ਪਤਾ ਲੱਗਦਾ ਮੇਰੇ ਕੋਲ ਤਾਂ ਕੁਝ ਬਚਿਆ ਹੀ ਨਹੀਂ। ਜਦ ਕਿ ਸੈਵਨ ਸੀਜ਼ ਇੱਕ ਚੀਜ਼ ਦਾ ਦਾਅਵਾ ਕਰਦਾ, ਜੇ ਤੁਸੀਂ ਸੈਵਨ ਸੀਜ਼ ਥਰੂ ਜਾਂਦੇ ਹੋ, ਏਅਰਪੋਰਟ ਪਿਕਅਪ, ਅਕੋਮੋਡੇਸ਼ਨ, T R C ਬਿਲਕੁਲ ਫ੍ਰੀ ਆ, ਤੁਹਾਨੂੰ ਕੋਈ ਪੈਸਾ ਨਹੀਂ ਦੇਣਾ ਪੈਣਾ। ਫੂਡ ਵੀ ਸਾਡੇ ਵੱਲੋਂ ਪ੍ਰੋਵਾਈਡਡ ਆ, ਈਵਨ ਬਾਈਕ ਵੀ ਪ੍ਰੋਵਾਈਡਡ ਆ, ਉਹਦਾ ਫਿਊਲ ਦਾ ਖਰਚਾ ਵੀ ਤੁਹਾਡਾ ਕੋਈ ਨਹੀਂ। ਜਿੰਨਾ ਕੰਮ ਕਰੋਗੇ ਓਨਾ ਪੈਸਾ ਕਮਾ ਲਓਗੇ, ਤੁਹਾਡੀ ਮਿਹਨਤ ਤੇ ਡਿਪੈਂਡ ਆ। ਅਸੀਂ ਇਹ ਕੰਮ ਪੂਰਾ ਜ਼ੋਰ ਸ਼ੋਰ ਨਾਲ ਕਰ ਰਹੇ ਤੇ ਵਧੀਆ ਰਿਪਿਊਟਡ ਕੰਪਨੀਆਂ ਨੂੰ ਹੀ ਅਸੀਂ ਅਪਰੋਚ ਕਰਦੇ ਹਾਂ ਜਿਨ੍ਹਾਂ ਦੀ ਟਰਨਓਵਰ ਪਹਿਲਾਂ ਹੀ ਤੋਂ ਹੀ ਵੱਧ ਸੀ। ਸਾਨੂੰ ਇਹ ਗੱਲ ਦਾ ਪਤਾ ਸੀ, ਮੈਂ ਦੋ ਹਜ਼ਾਰ ਚੌਵੀ ਚ ਵੀ ਇਹ ਵੀਡੀਓ ਬਣਾਈ ਸੀ ਕਿ Croatia ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਟਾਈਟ ਹੋ ਜਾਣਾ, because ਉਹਨੂੰ ਵੀ ਆਪਣੀ ਇੱਕ ਸੈਲਫ ਰਿਸਪੈਕਟ ਤੇ ਉਹਨੂੰ ਵੀ ਇਹ ਆ ਕਿ ਉਹਨਾਂ ਜਿਵੇਂ ਬੰਗਲਾਦੇਸ਼ੀ ਬੈਨ ਕਰਤੇ, ਉਹਨਾਂ ਨੇ ਵੀ ਕੰਪਨੀਆਂ ਤੇ ਵੀ ਪੂਰੇ ਸ਼ਿਕੰਜਾ ਕੱਸਣਾ। ਜਿਹੜੀਆਂ ਕੰਪਨੀਆਂ ਵਧੀਆ ਹੋਣਗੀਆਂ, ਜਿਹੜੀਆਂ ਪੁਰਾਣੀਆਂ ਰਿਪਿਊਟਡ ਕੰਪਨੀਆਂ ਹੋਣਗੀਆਂ, ਉਹਨਾਂ ਨੂੰ ਹੀ ਵੀਜ਼ੇ ਦੇਣਗੇ। ਸੋ ਸੈਵਨ ਸੀਜ਼ ਹਮੇਸ਼ਾ ਹੀ ਇਹ ਦਾਅਵਾ ਕਰਦਾ ਕਿ ਆਪਣੇ ਕੈਂਡੀਡੇਟ ਨੂੰ ਕਦੇ ਖਰਾਬ ਨਹੀਂ ਹੋਣ ਦਊਗਾ।
ਸੋ ਉਹ ਜਿਹੜੇ ਏਜੰਟ ਕਹਿ ਰਹੇ ਸੀ, ਉਹ ਅੱਜ ਮੱਥੇ ਤੇ ਹੱਥ ਰੱਖ ਕੇ ਰੋ ਰਹੇ ਆ ਤੇ ਇੱਥੇ ਸੈਵਨ ਸੀ ਦੇ ਜਿਹੜੇ ਕੈਂਡੀਡੇਟ ਆ, ਉਹ ਖੁਸ਼ੀਆਂ ਮਨਾ ਰਹੇ ਆ। ਉਹਨਾਂ ਨੂੰ ਪਤਾ ਅਸੀਂ ਸਹੀ ਥਾਂ ਤੇ ਸਹੀ ਬੰਦੇ ਕੋਲੇ ਅਪਲਾਈ ਕੀਤਾ ਤੇ ਅੱਜ ਜਾ ਕੇ ਖੁਸ਼ ਵੀ ਹੋ ਰਹੇ ਤੇ ਰਿਵਿਊ ਵੀਡੀਓ ਵੀ ਬਣਾ ਕੇ ਭੇਜ ਰਹੇ ਆ, ਜੋ ਸਾਡੀ ਅਸਲ 'ਚ ਕਮਾਈ ਆ। ਦੂਜਾ ਸਵਾਲ ਆਪਾਂ ਸੀਗਾ ਕਿ ਕੰਮ ਕਦੋਂ ਚੇਂਜ ਕਰ ਸਕਦੇ ਆ? ਕੰਮ ਚੇਂਜ ਕਰਨ ਦੇ ਵਿੱਚ ਤੁਸੀਂ ਹੁਣ ਨਵਾਂ ਜਿਹੜਾ Croatia ਦਾ ਰੂਲ ਆਇਆ, ਤੁਸੀਂ ਕੰਮ ਚੇਂਜ ਕਰ ਸਕਦੇ ਹੋ ਜੇ ਤੁਸੀਂ ਸੇਮ ਫੀਲਡ ਵਿੱਚ, ਮੰਨ ਲਓ ਤੁਸੀਂ ਡਿਲੀਵਰੀ ਬੁਆਏ 'ਚ ਗਏ ਹੋ ਜਾਂ ਕੈਬ ਡਰਾਈਵਰ 'ਚ ਗਏ ਹੋ ਜਾਂ ਕੰਸਟਰਕਸ਼ਨ ਕੰਪਨੀ 'ਚ ਗਏ ਹੋ, ਜੇ ਤੁਹਾਡੀ ਜਿਹੜੀ ਫੀਲਡ ਆ ਉਹਦੇ ਵਿੱਚ ਚੇਂਜ ਕਰਨਾ ਤਾਂ ਪੰਜ ਤੋਂ ਛੇ ਦਿਨਾਂ 'ਚ ਕਰ ਸਕਦੇ ਹੋ। ਤੁਹਾਡੀ ਕੰਪਲਸ਼ਨ ਨਹੀਂ ਹੈਗੀ ਵੀ ਜਿਹੜੀ ਕੰਪਨੀ 'ਚ ਗਏ ਹੋ ਉੱਥੇ ਹੀ ਕੰਮ ਕਰਨਾ। ਤੁਸੀਂ ਚੇਂਜ ਕਰ ਸਕਦੇ ਹੋ ਆਪਣੇ ਓਨਰ ਨੂੰ ਕਹਿ ਕੇ, ਜਿਹੜੇ ਬੰਦੇ ਨੇ ਤੁਹਾਨੂੰ ਬੁਲਾਇਆ, ਸੇਮ ਫੀਲਡ ਦੇ ਵਿੱਚ ਚੇਂਜ ਕਰ ਸਕਦੇ ਹੋ। ਪਰ ਜੇ ਤੁਸੀਂ ਲਾਈਨ ਹੀ ਚੇਂਜ ਕਰਨੀ ਆ, ਫੀਲਡ ਹੀ ਚੇਂਜ ਕਰਨੀ ਆ, ਫਿਰ ਤੁਹਾਨੂੰ ਦੋ ਤੋਂ ਤਿੰਨ ਮਹੀਨੇ, ਜਿਵੇਂ ਪੁਰਾਣਾ ਟਾਈਮ ਸੀਗਾ ਟੀ ਆਰ ਸੀ ਲੈ ਕੇ ਚੇਂਜ ਕਰਨ ਦਾ, ਕੰਟਰੈਕਟ ਚੇਂਜ ਕਰਨ ਦਾ, ਉਹੀ ਟਾਈਮ ਲੱਗੇਗਾ। ਸੋ ਆਪਣਾ ਪਹਿਲਾਂ ਹੀ ਸੋਚ ਕੇ ਜਾਓ, ਜਿਹੜੀ ਫੀਲਡ ਨੂੰ ਚੂਜ਼ ਕੀਤਾ ਉਸੇ ਫੀਲਡ ਦੇ ਵਿੱਚ ਕੰਮ ਕਰੋ। ਚੌਥਾ ਸਵਾਲ ਆਪਾਂ ਲਵਾਂਗੇ, ਜਿਹੜੇ ਕਿ ਡਰਾਈਵਿੰਗ ਲਾਇਸੈਂਸ ਜਿਹੜੇ ਆਪਾਂ ਕਹਿੰਦੇ ਆ ਆਲਰੇਡੀ ਜਿਹੜੇ ਡਿਲੀਵਰੀ ਬੁਆਏ ਜਾਂ ਕੈਬ ਡਰਾਈਵਰ ਦੇ ਵਿੱਚ ਜਾਂਦੇ ਆ, ਇੱਕ ਚੀਜ਼ ਤੁਹਾਨੂੰ ਕਹਿ ਦੇਣਾ ਚਾਹਣਾ ਵੀ ਆਪਣੇ ਲਾਇਸੈਂਸ ਪੱਕੇ ਬਣਾ ਲਓ। ਤੁਸੀਂ ਕੋਈ ਲਰਨਿੰਗ ਲਾਇਸੈਂਸ ਵਿੱਚ ਅਪਲਾਈ ਕਰੋਗੇ, ਤੁਹਾਡੀ ਕੋਈ ਨਹੀਂ ਸੁਣਵਾਈ ਹੈਗੀ। ਪਿੱਛੇ ਜੇ ਕੀ ਹੋਇਆ, ਇੱਕ ਕੰਪਨੀ ਨੇ ਬਹੁਤ ਵਧੀਆ ਕੰਮ ਕਰ ਰਹੀ ਸੀ, ਪਰ ਉਹਨੇ ਇੱਕ ਕੰਮ ਗਲਤ ਕਰਤਾ, ਫੇਕ ਲਾਇਸੈਂਸ ਬਣਾ ਕੇ ਬੰਦੇ ਭੇਜਤੇ। ਉੱਥੇ ਪੁਲਿਸ ਨੇ ਕੰਟਰੋਲ ਕੀਤਾ ਤੇ ਉਹਨਾਂ ਦੇ ਫੇਕ ਲਾਇਸੈਂਸ ਮਿਲੇ। ਫੇਕ ਲਾਇਸੈਂਸ ਦੇ ਨਾਲ ਕੀ ਹੋਇਆ, ਉਹਨਾਂ ਨੇ ਸਿੱਧਾ ਹੀ ਐਮਬੈਸੀ ਤੇ ਟਾਰਗੇਟ ਕੀਤਾ ਕਿ ਤੁਸੀਂ ਡਿਲੀਵਰੀ ਬੁਆਏ ਦੇ ਵਿੱਚ ਜਾਂ ਕੈਬ ਡਰਾਈਵਰ ਦੇ ਵਿੱਚ ਬੰਦੇ ਨੂੰ ਭੇਜ ਰਹੇ, ਉਹਨਾਂ ਦਾ ਲਾਇਸੈਂਸ ਵੀ ਨਹੀਂ ਚੈੱਕ ਕਰ ਰਹੇ। ਈਵਨ ਸਾਡੇ ਕੋਲ ਜਿਹੜੇ ਕੇਸ ਅਪਲਾਈਡ ਕੀਤੇ ਹੋਏ ਆ, ਦੁਬਾਰਾ ਐਮਬੈਸੀ ਨੇ ਸਾਡੇ ਕੋਲ ਲਾਇਸੈਂਸ ਮੰਗੇ ਤੇ ਵੈਰੀਫਾਈ ਕੀਤੇ। ਉਸੇ ਗੱਲ ਕਰਕੇ ਉਹਨਾਂ ਨੇ ਇੱਕ ਵਾਰੀ ਡਿਲੀਵਰੀ ਬੁਆਏ ਤੇ ਕੈਬ ਡਰਾਈਵਰ ਵਾਲੇ ਜਿੰਨੀਆਂ ਕੰਪਨੀਆਂ ਸੀ, ਇੱਕ ਵਾਰੀ ਵੀਜ਼ੇ ਉਹਨਾਂ ਨੇ ਰੋਕਤੇ, ਉਹਨਾਂ ਦੇ ਕਈਆਂ ਦੇ ਰਿਫਿਊਜ਼ ਵੀ ਕਰਤੇ। ਪਰ ਨਾਲ ਦੀ ਨਾਲ ਕੰਪਨੀਆਂ ਜਿਹੜੀ ਰਿਪਿਊਟਡ ਕੰਪਨੀਆਂ ਸੀ, ਜਿਨ੍ਹਾਂ ਨੂੰ ਕਹਿੰਦਾ ਵੀ ਅੰਦਰ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ, ਤੇ ਜਿਨ੍ਹਾਂ ਕੋਲੇ ਕੰਪਨੀਆਂ ਕੋਲੇ ਵਧੀਆ ਟਰਨਓਵਰ ਸੀ, ਜਿਨ੍ਹਾਂ ਦੇ ਟੈਕਸ ਸਾਰੇ ਪੇਡ ਸੀ, ਜਿਨ੍ਹਾਂ ਕੋਲੇ ਅਕੋਮੋਡੇਸ਼ਨ ਲੈਟਰ ਰੈਡੀ ਸੀ, ਕੰਟਰੈਕਟ ਰੈਡੀ ਸੀ, ਜਿਨ੍ਹਾਂ ਕੋਲ ਸੈਕੰਡ ਪਾਰਟੀ, ਥਰਡ ਪਾਰਟੀ ਕਈ ਕੰਪਨੀਆਂ ਤੋਂ, ਵੋਲਟ ਕੰਪਨੀਆਂ ਜਾਂ ਕਿਸੇ ਹੋਰ ਕੰਪਨੀਆਂ ਤੋਂ ਲੈਂਦੇ ਆ, ਉਹ ਸਾਰੇ ਸਾਈਨ ਸੀਗੇ, ਲੈਟਰ ਸੀਗੇ, ਉਹਨਾਂ ਨੂੰ ਵੀਜ਼ੇ ਨਾਲ ਦੀ ਨਾਲ ਉਹਨਾਂ ਨੇ ਦਿੱਤੇ ਆ ਤੇ ਉਹਨਾਂ ਨੂੰ ਵੇਟ ਵੀ ਕਰਾਈ ਆ। ਉਹਨਾਂ ਨੇ ਨਾਲ ਹੀ ਅਪਰੋਚ ਕੀਤਾ ਐਮਬੈਸੀ ਨੂੰ, ਨਾਲ ਹਾਈ ਕਮਿਸ਼ਨ ਨੂੰ ਮੇਲ ਕੀਤੀ ਕਿ ਸਾਨੂੰ ਵੀ ਉਹੀ ਰੱਸੇ ਵਿੱਚ ਗਿਣਿਆ ਜਾਂਦਾ ਜਿਹੜੇ ਕਿ ਆਲਰੇਡੀ ਬਾਕੀ ਫੇਕ ਕੰਪਨੀਆਂ ਕਰ ਰਹੀਆਂ ਸੀ। ਤੇ ਉਹਨਾਂ ਨੇ ਕੀ ਕੀਤਾ, ਹਾਈ ਕਮਿਸ਼ਨ ਨੇ ਨਾਲ ਹੀ ਐਮਬੈਸੀ ਨੂੰ ਮੇਲ ਪਾਈ, ਐਮਬੈਸੀ ਨੇ ਜਦੀ ਉਹਨਾਂ ਦੇ ਡਿਸੀਜਨ ਨੂੰ ਰੋਕ ਲਿਆ। ਹੁਣ ਹਰ ਇੱਕ ਕੰਪਨੀ ਨੂੰ ਵੈਰੀਫਾਈ ਕਰਕੇ ਵੀਜ਼ੇ ਦੇ ਰਹੇ ਆ ਤੇ ਸੈਵਨ ਸੀਜ਼ ਦੇ ਬੈਕ ਟੂ ਬੈਕ ਵੀਜ਼ੇ ਆ ਰਹੇ ਨੇ, ਉਹ ਤੁਸੀਂ ਦੇਖ ਵੀ ਰਹੇ ਨੇ। ਤੇ ਸੈਵਨ ਸੀਜ਼ ਇਸ ਟਾਈਮ Croatia ਦੇ ਵਿੱਚ ਉਸ ਥਾਂ ਤੇ ਸੈੱਟ ਕਰ ਰਿਹਾ ਆਪਣੇ ਆਪ ਨੂੰ, ਆਪਣਾ ਬੈਂਚਮਾਰਕ ਜਿਹਨੂੰ ਕਹਿੰਦੇ ਸੈੱਟ ਕਰ ਰਿਹਾ ਕਿ ਜਿੱਥੇ ਰਿਪਿਊਟਡ ਕੰਪਨੀਆਂ ਨੂੰ ਹੀ ਅਸੀਂ ਟਾਰਗੇਟ ਕਰ ਰਹੇ ਹਾਂ। ਕਦੇ ਮਾੜੀ ਕੰਪਨੀ ਨੂੰ ਅਸੀਂ ਅਪਰੋਚ ਹੀ ਨਹੀਂ ਕੀਤਾ, ਜਿਵੇਂ ਮੈਂ ਪਹਿਲਾਂ ਵੀ ਕਰਦਾ, because ਮੈਨੂੰ ਮੇਰੇ ਕੈਂਡੀਡੇਟ ਰੱਬ ਵਰਗੇ ਨੇ, ਕਿਉਂਕਿ ਜੇ ਤੁਸੀਂ ਸਹੀ ਹੋ ਤੇ ਅਸੀਂ ਸਹੀ ਆ। ਆਪਾਂ ਨਹੀਂ ਤਾਂ ਰਾਤ ਨੂੰ ਸੌਣ ਲੱਗੇ ਇਹ ਟੈਨਸ਼ਨ 'ਚ ਸੌਂਦੇ ਹਾਂ, ਯਾਰ ਅਸੀਂ ਕੁਝ ਗਲਤ ਤਾਂ ਨਹੀਂ ਕੀਤਾ। ਸੋ ਆ ਮੈਂ ਇਹ ਚੀਜ਼ ਬਹੁਤ ਜ਼ਿਆਦਾ ਚੰਗੀ ਸਕੂਨ ਦੀ ਨੀਂਦ ਚਾਹੀਦੀ ਆ ਤਾਂ ਤੁਹਾਨੂੰ ਪਹਿਲਾਂ ਹੀ ਵਧੀਆ ਕੰਪਨੀਆਂ, ਵਧੀਆ ਕੈਂਡੀਡੇਟ ਚੂਜ਼ ਕਰਨੇ ਪੈਂਦੇ ਆ। ਇਹਦੇ ਲਈ ਮੈਂ ਦੋਨਾਂ ਲਈ ਸਖਤ ਆ, ਮੈਂ ਕੰਪਨੀ ਲਈ ਵੀ ਤੇ ਕੈਂਡੀਡੇਟ ਲਈ ਵੀ। ਜਿਹੜਾ ਮੇਰੀ ਕੰਡੀਸ਼ਨਾਂ ਨੂੰ ਫੋਲੋ ਕਰਦਾ, ਚਾਹੇ ਕੰਪਨੀ ਹੈ ਚਾਹੇ ਕੈਂਡੀਡੇਟ ਹੈ, ਮੈਂ ਉਹਨਾਂ ਦੇ ਹੀ ਕੇਸ ਅਪਲਾਈ ਕਰਦਾ। ਸੋ ਮੇਰੀ ਇਹ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਕੇ ਫਿਰ ਅਪਲਾਈ ਕਰਿਓ। ਤੀਜਾ ਆਪਣਾ ਇੱਕ ਹੋਰ ਪੁਆਇੰਟ ਸੀਗਾ, ਕੁਐਸਚਨ ਸੀਗਾ ਕੈਂਡੀਡੇਟ ਦਾ ਕਿ ਵੀਜ਼ੇ ਇਸ ਟਾਈਮ ਲੇਟ ਕਿਉਂ ਹੋ ਰਹੇ? ਵੀਜ਼ੇ ਲੇਟ ਹੋਣ ਦਾ ਕਾਰਨ ਇੱਕ ਇਹ ਵੀ ਆ ਕਿ ਇਸ ਟਾਈਮ ਸੀਜ਼ਨਲ ਵੀਜ਼ੇ ਬਹੁਤ ਅਪਲਾਈਡ ਹੋ ਰਹੇ ਆ, ਜਿਹਦੇ ਵਿੱਚ ਨੇਪਾਲੀ ਵੀ ਅਪਲਾਈ ਹੋ ਰਹੇ ਆ ਤੇ ਇੰਡੀਅਨ ਵੀ ਅਪਲਾਈ ਹੋ ਰਹੇ ਆ। ਪਰ ਜਿਹੜੇ ਹੁਣ ਨੇਪਾਲੀਆਂ ਤੇ ਵੀ ਅੱਗੇ ਅੱਗੇ ਸ਼ਿਕੰਜਾ ਕੱਸਿਆ ਜਾਣਾ, ਕਿਉਂਕਿ ਉੱਥੇ ਉਹ ਵੀ ਲੜ ਰਹੇ ਨੇ ਤੇ ਹੋਰ ਖਰਾਬੀਆਂ ਕਰ ਰਹੇ ਨੇ, ਬਹੁਤ ਜ਼ਿਆਦਾ ਕੰਮ ਖਰਾਬ ਕਰ ਰਹੇ ਨੇ, ਸ਼ਾਇਦ ਉਹਨਾਂ ਤੇ ਵੀ ਅੱਗੇ ਫਿਊਚਰ ਦੇ ਵਿੱਚ ਸ਼ਿਕੰਜਾ ਕੱਸਿਆ ਜਾਵੇ। ਅੱਜ ਦੀ ਮੇਰੀ ਇਸ ਗੱਲ ਨੂੰ ਨੋਟ ਕਰ ਲਿਓ। ਲੇਟ ਹੋਣ ਦਾ ਕਾਰਨ ਇਹ ਵੀ ਹੈ ਕਿ ਉਹ ਸੀਜ਼ਨਲ ਵੀਜ਼ੇ ਅਪਲਾਈ ਹੋ ਰਹੇ ਨੇ। ਸੀਜ਼ਨਲ ਵੀਜ਼ੇ ਹੋਣ ਕਰਕੇ ਉਹ ਕੀ ਹੁੰਦਾ, ਦੋ ਮਹੀਨੇ ਦੇ, ਤਿੰਨ ਮਹੀਨੇ ਦੇ, ਚਾਰ ਮਹੀਨੇ ਦੇ ਵੀਜ਼ੇ ਅਪਲਾਈ ਹੁੰਦੇ ਨੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਐਮਬੈਸੀ ਨੂੰ ਰਿਪਲਾਈ ਕਰਨਾ ਪੈਂਦਾ, ਕਿਉਂਕਿ ਸੀਜ਼ਨ ਨਿਕਲ ਜਾਂਦਾ। ਅੰਬੈਸੀਆਂ ਨੇ ਇਸ ਟਾਈਮ ਉਹਨਾਂ ਨੂੰ ਪ੍ਰਾਇੋਰਟੀ ਦਿੱਤੀ ਹੋਈ ਹੈ। ਜਿਹੜੇ ਸੈਵਨ ਸੀਜ਼ ਵੀਜ਼ਾ ਅਪਲਾਈ ਕਰਦਾ, ਕਦੇ ਸੀਜ਼ਨਲ ਵੀਜ਼ਾ ਨਹੀਂ ਅਪਲਾਈ ਕਰਦਾ, ਉਹ ਹਮੇਸ਼ਾ ਰੈਜ਼ੀਡੈਂਸ ਵੀਜ਼ਾ ਅਪਲਾਈ ਕਰਦਾ, ਕਿਉਂਕਿ ਉਹਨੂੰ ਆਪਣੇ ਕੈਂਡੀਡੇਟ ਦੀ ਫਿਕਰ ਆ। ਉਹਨੂੰ ਵੀਜ਼ੇ ਵੱਧ ਨਹੀਂ ਚਾਹੀਦੇ, ਉਹਨੂੰ ਆਪਣੇ ਕੈਂਡੀਡੇਟ ਬਹੁਤ ਨਹੀਂ ਵਧੀਆ ਚਾਹੀਦੇ ਆ ਤੇ ਉਹਨਾਂ ਲਈ ਵਧੀਆ ਹੋਣਾ ਚਾਹੀਦਾ। ਸੋ ਅਸੀਂ ਹਮੇਸ਼ਾ ਇਹ ਚੀਜ਼ ਦਾ ਧਿਆਨ ਰੱਖਦੇ ਆ ਕਿ ਜਿਹੜੀ ਕੰਪਨੀ ਸਾਨੂੰ ਰੈਜ਼ੀਡੈਂਸ ਵੀਜ਼ਾ ਪ੍ਰੋਵਾਈਡ ਕਰੇ, ਸਾਨੂੰ ਚਾਹੇ ਲੇਟ ਮਨਜ਼ੂਰ ਹੈ, ਪਰ ਮੇਰੇ ਕਲਾਇੰਟ ਖਰਾਬ ਹੋਣ ਇਹ ਮਨਜ਼ੂਰ ਨਹੀਂ। ਸੋ ਇਸ ਕਰਕੇ ਲੇਟ ਹੋ ਰਿਹਾ, ਐਮਬੈਸੀ ਉਹਨਾਂ ਨੂੰ ਪ੍ਰਾਇੋਰਟੀ ਦੇ ਰਹੀ ਹੈ, ਸਾਨੂੰ ਪ੍ਰਾਇੋਰਟੀ ਨਹੀਂ, ਸਾਨੂੰ ਵਧੀਆ ਚਾਹੀਦਾ। ਕੋਈ ਨਹੀਂ, ਆਰਾਮ ਨਾਲ ਵੀਜ਼ੇ ਆ ਜਾਣੇ ਆ, ਪਰਮਿਟ ਵੀ ਆ ਜਾਣੇ ਤੇ ਵੀਜ਼ੇ ਵੀ ਆ ਰਹੇ ਆ, ਬੈਕ ਟੂ ਬੈਕ ਆ ਰਹੇ ਆ, ਤੁਸੀਂ ਦੇਖ ਵੀ ਰਹੇ ਹੋ। ਅਗਲੇ ਵੀਜ਼ਿਆਂ ਲਈ ਸਾਡੇ ਲਈ ਜੁੜੇ ਰਹੋ, ਅਗਲੀ ਇਨਫੋਰਮੇਸ਼ਨ ਲਈ ਸਾਡੇ ਲਈ ਜੁੜੇ ਰਹੋ। ਇਸ ਵੀਡੀਓ ਨੂੰ ਵਧੀਆ ਸ਼ੇਅਰ ਕਰ ਦਿਓ, ਕਈਆਂ ਕੋਲ ਇਨਫੋਰਮੇਸ਼ਨ ਨਹੀਂ ਹੁੰਦੀ, ਉਹ ਕਿਸੇ ਗਲਤ ਦੇ ਬੰਦੇ ਦੇ ਸ਼ਿਕਾਰ ਹੋ ਜਾਂਦੇ ਨੇ, ਆਪਣਾ ਪੰਜ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ ਖਰਾਬ ਕਰ ਲੈਂਦੇ ਨੇ। ਸੋ ਇਹ ਵੀਡੀਓ ਉਹਨਾਂ ਤੱਕ ਜਰੂਰ ਸ਼ੇਅਰ ਕਰ ਦਿਓ, ਉਹਨਾਂ ਲਈ ਬਹੁਤ ਲਾਹੇਵੰਦ ਹੋਊਗੀ, ਸ਼ਾਇਦ ਤੁਹਾਡੇ ਲਈ ਵੀ ਹੋਊਗੀ। ਆਪਣੇ WhatsApp ਦੇ ਗਰੁੱਪਾਂ ਦੇ ਵਿੱਚ, ਆਪਣੇ Insta ਦੇ ਗਰੁੱਪਾਂ ਦੇ ਵਿੱਚ ਜਰੂਰ ਸ਼ੇਅਰ ਕਰਿਓ। ਧੰਨਵਾਦ।